ਚੋਣ ਪ੍ਰਚਾਰ ਦਾ ਅਠਤਾਲੀ ਘੰਟੇ ਇਸ ਨੂੰ ਬਾਕੀ ਬਚੇ ਨੇ। ਉਸ ਤੋਂ ਬਾਅਦ ਇੱਕ ਤਰੀਕ ਨੂੰ ਚੋਣ ਪੈਣੀ ਸ਼ੁਰੂ ਹੋ ਜਾਣਗੀਆਂ, ਵੋਟਾਂ ਪੈਣੀਆਂ ਸ਼ੁਰੂ ਹੋ ਜਾਣਗੀਆਂ। ਭਾਜਪਾ ਦੇ ਕੌਮੀ ਮਹਾਮੰਤਰੀ Tarun Chugh ਦੇ ਦਫ਼ਤਰ ਦੇ ਵਿੱਚ Tarun Chugh ਜੀ ਵੱਲੋਂ ਵਰਕਰਾਂ ਨੂੰ, ਆਪਣੇ ਵਰਕਰਾਂ ਨੂੰ ਸਮਾਨ ਵੰਡਿਆ ਜਾ ਰਿਹਾ ਹੈ ਕਿ ਜਿਹੜਾ ਚੋਣ ਚੋਣਾਂ ਦੇ ਦੌਰਾਨ ਵਰਤਿਆ ਜਾਏਗਾ। ਗੱਲ ਕਰ ਰਹੇ ਹਾਂ, ਅੱਜ ਬਹੁਤ ਸੁਭਾਗਾ ਦਿਨ ਹੈ ਕਿ ਤੁਸੀਂ ਚੁਣਾਵੀ ਡਿਊਟੀ ਤੁਹਾਡੀ ਲੱਗੀ ਹੈ। ਇਹ ਸਮਾਨ ਜਿਹੜਾ Tarun Chugh ਜੀ ਨੇ ਤੁਹਾਨੂੰ ਅੱਜ ਹੈਂਡਓਵਰ ਕੀਤਾ ਹੈ, ਤੁਸੀਂ ਇਹੀ ਇਸਤੇਮਾਲ ਕਰਨਾ ਹੈ ਉਸ ਦੇ ਦੌਰਾਨ। ਹੋਰ ਕੀ ਕੀ ਹੈ?
ਪਹਿਲਾਂ ਤੇ ਮੈਂ ਰਾਸ਼ਟਰੀ ਮਹਾਸਚਿਵ Tarun Chugh ਜੀ ਦਾ ਧੰਨਵਾਦ ਕਰਨਾ ਕਿ ਉਹ ਪਿਛਲੇ ਇੱਕ ਮਹੀਨੇ ਤੋਂ ਇਹ ਸਮਾਨ ਵੰਡ ਰਹੇ ਨੇ ਔਰ ਕਾਰਜਕਰਤਾ ਸਾਡੇ ਹਰ ਬੂਥ ਦੇ ਉੱਤੇ ਦੋ ਦੋ ਚਾਰ ਚਾਰ ਵਾਰੀ ਇਹ ਸਮਾਨ ਲਿਜਾ ਕੇ ਗਲੀਆਂ ਮੁਹੱਲਿਆਂ ਵਿੱਚ ਆਪਣੇ ਜਿੰਨੇ ਵੋਟਰ ਸਪੋਰਟਰ ਉਹਨਾਂ ਸਾਰਿਆਂ ਨੂੰ ਦੇ ਰਹੇ ਨੇ। ਔਰ ਸਭ ਤੋਂ ਵੱਡੀ ਗੱਲ ਆ ਕਿ ਮੋਦੀ ਜੀ ਦੇ ਮਾਸਕ ਦੀ ਬੜੀ ਡਿਮਾਂਡ ਆ, ਸਾਰੇ ਆਪਣੇ ਆਪ ਨੂੰ ਮੋਦੀ ਮय ਬਣਾ ਰਹੇ ਨੇ। ਔਰ ਪਹਿਲੀ ਵਾਰੀ ਅਸੀਂ ਦੇਖਿਆ ਕਿ ਸਾਡੀਆਂ ਭੈਣਾਂ, ਮਾਵਾਂ ਉਹ ਵੀ ਆਈਆਂ ਨੇ ਸਮਾਨ ਲੈਣ ਬੂਥਾਂ ਲਈ ਔਰ ਉਹਨਾਂ ਨੇ ਬੜਾ ਪ੍ਰਾਊਡ ਫੀਲ ਕਰ ਰਹੀਆਂ ਨੇ ਇਸ ਗੱਲ ਦਾ ਕਿ ਅਸੀਂ ਭਗਵਾਨ ਰਾਮ ਦੇ ਕਾਰਜ ਦੇ ਵਿੱਚ, ਕਿਉਂਕਿ ਮੋਦੀ ਜੀ ਦੀ ਜਿਹੜੀ ਹੈ ਦੋ ਹਜ਼ਾਰ ਚੌਵੀ ਦੀ ਇਲੈਕਸ਼ਨ ਹੈ ਜਿਹਦੇ 'ਚ ਮੋਦੀ ਜੀ ਪ੍ਰਾਈਮ ਮਿਨਿਸਟਰ ਬਣਨ ਜਾ ਰਹੇ ਨੇ, ਉਹਦੇ 'ਚ ਸਾਡੀਆਂ ਭੈਣਾਂ ਦਾ ਵੀ ਬੜਾ ਵੱਡਾ ਰੋਲ ਹੈ। ਸਾਰਾ ਵਾਤਾਵਰਨ ਰਾਮਮय ਹੋਇਆ ਹੈ ਤੇ ਸਾਡਾ ਜਿਹੜਾ ਨਾਰਾ ਹੈ ਮੋਦੀ ਸਰਕਾਰ ਚਾਰ ਸੌ ਪਾਰ, ਉਹਦੇ ਵਿੱਚ ਅਸੀਂ ਸਾਰੇ ਕਾਰਜਕਰਤਾ ਲੱਗੇ ਹੋਏ ਹਾਂ। ਇਹ ਤਰੁਣ ਜੀ ਨੇ ਐਡਵਰਟਾਈਜ਼ਮੈਂਟ ਲਈ ਇਹ ਦੇਖੋ ਸਾਰਾ ਕੁਛ ਇਹ ਥੈਲੇ ਬਣਵਾਏ ਹੈ ਔਰ ਹਜ਼ਾਰਾਂ ਨਹੀਂ, ਹਜ਼ਾਰਾਂ ਨਹੀਂ, ਲੱਖਾਂ ਚੀਜ਼ਾਂ ਸਮਾਨ ਦੀਆਂ ਕਾਰਜਕਰਤਾ ਘਰ ਜਾ ਰਹੀਆਂ ਨੇ ਤਾਂ ਕਿ ਜਿਹੜਾ ਵਾਤਾਵਰਨ ਹੈ ਨਾ ਉਹ ਰਾਮਮय ਮੋਦੀਮय ਬਣਿਆ ਰਵੇ। ਔਰ ਜਿਸ ਦਿਨ ਇੱਕ ਤਰੀਕ ਨੂੰ ਇਲੈਕਸ਼ਨ ਹੈ, ਤੁਸੀਂ ਦੇਖਣਾ ਬੂਥਾਂ ਤੇ ਲੋਕਾਂ ਦੀ ਭੀੜ ਹੋਏਗੀ ਔਰ ਸਾਰੇ ਲਾਈਨ 'ਚ ਲੱਗ ਕੇ ਭਗਵਾਨ ਰਾਮ ਦੇ ਕਾਰਜ ਕਰਨ ਵਾਲੇ ਨਰਿੰਦਰ ਮੋਦੀ ਜੀ ਨੂੰ ਵੋਟਾਂ ਪਾਉਣਗੇ। ਔਰ ਮੈਂ ਇੱਥੇ ਕਈ ਭੈਣਾਂ ਸਾਡੇ ਕੋਲ ਆਉਂਦੀਆਂ ਨੇ ਜਿਹੜੀਆਂ ਇਹ ਗੱਲ ਦੀ ਤਰੁਣ ਜੀ ਨੂੰ, Tarun Chugh ਜੀ ਨੂੰ ਬਹੁਤ ਅਸੀਸ ਦਿੰਦੀਆਂ ਨੇ ਕਿ ਅਸੀਂ ਇਹ ਯੁੱਗ 'ਚ ਸੋਚਿਆ ਹੀ ਨਹੀਂ ਸੀ ਆਪਣੇ ਜੀਵਨ 'ਚ ਕਿ ਅਸੀਂ ਇਹ ਦਰਸ਼ਨ ਕਰਾਂਗੇ।
ਜੀ ਬਿਲਕੁਲ।
ਔਰ ਅਸੀਂ ਵੀ ਇਹ ਗੱਲ ਕਹਿੰਦੇ ਹਾਂ, ਮੇਰੀ ਮਾਤਾ ਜੀ ਐਕਸ ਕਾਉਂਸਲਰ ਨੇ, ਜਿਸ ਦਿਨ ਇਹ ਸਾਰਾ ਕੁਝ ਹੋਇਆ, ਉਹਨਾਂ ਨੇ ਮੈਨੂੰ ਘਰ ਕਿਹਾ ਕਿ ਜੋ ਮਰਜ਼ੀ ਹੈ, ਪਾਰਟੀਬਾਜ਼ੀ ਤੋਂ ਉੱਠ ਕੇ ਸਾਰੇ ਦੇਸ਼ ਨੂੰ ਇੱਕਮਤ ਹੋ ਕੇ ਨਰਿੰਦਰ ਮੋਦੀ ਜੀ ਨਾਲ ਚੱਲਣਾ ਚਾਹੀਦਾ।
ਪਿੰਕੀ ਜੀ, ਦੇਖਿਆ ਕਿ ਅਣਥੱਕ ਮਿਹਨਤ ਕਰ ਰਹੇ ਨੇ Tarun Chugh ਜੀ, ਅ, ਸਵੇਰ ਤੋਂ ਹੀ ਘਰ ਘਰ ਜਾ ਰਹੇ ਨੇ ਆਪਣੇ, ਜਦੋਂ ਵੀ ਇੱਥੇ ਅੰਮ੍ਰਿਤਸਰ ਚ ਰਹਿੰਦੇ ਨੇ, ਪਰ ਹੁਣ ਜਿਸ ਤਰ੍ਹਾਂ ਵੋਟਾਂ ਦਾ ਟਾਈਮ ਹੈਗਾ, ਸਾਰੇ ਬ- ਅ, ਸਾਰੇ ਜਿਹੜੇ ਵਰਕਰ ਨੇ ਉਹਨਾਂ ਨੂੰ ਲਾਮਬੰਦ ਕਰ ਰਹੇ ਨੇ। ਤਾਂ ਅੱਜ ਵੀ ਤੁਸੀਂ ਵੀ ਦੇਖਿਆ ਕਿ ਇੱਥੇ ਸਮਾਨ ਤੁਸੀਂ ਤੁਹਾਨੂੰ ਵੀ ਸਮਾ- ਸਮ- ਦਿੱਤਾ ਹੈ, ਵੰਡਿਆ ਹੈ ਉਹਨਾਂ ਨੇ ਔਰ ਨਾਲ ਤੁਹਾਡੇ ਨਾਲ ਤਸਵੀਰ ਵੀ ਖਿਚਾਈ ਹੈ।
ਇਸ ਤਰ੍ਹਾਂ ਕਿ ਸਾਡੇ ਸਟਾਰ ਪ੍ਰਚਾਰਕ, ਕੌਮੀ ਰਾਸ਼ਟਰੀ ਮਹਾਮੰਤਰੀ Tarun Chugh ਜੀ ਦਾ ਇਹ ਆਫਿਸ ਪਿਛਲੇ ਡੇਢ ਦੋ ਮਹੀਨਿਆਂ ਤੋਂ ਵੋਟਰ ਲਿਸਟ ਤੋਂ ਲੈ ਕੇ ਪ੍ਰਚਾਰ ਸਮੱਗਰੀ ਦਾ ਸਮਾਨ ਜਿੱਥੇ ਪੂਰੇ ਅੰਮ੍ਰਿਤਸਰ ਹਲਕੇ 'ਚ ਵੰਡ ਰਿਹਾ, ਉੱਥੇ ਕੇਂਦਰੀ ਵਿਧਾਨ ਸਭਾ ਦੇ ਇੱਕ ਸੌ ਚਾਲੀ ਬੂਥਾਂ ਦੇ ਉੱਤੇ ਬੂਥ ਇੰਚਾਰਜਾਂ ਨੂੰ ਬੁਲਾ ਕੇ, ਸ਼ਕਤੀ ਕੇਂਦਰ ਪ੍ਰਮੁੱਖਾਂ ਨੂੰ ਬੁਲਾ ਕੇ, ਵਾਰਡਾਂ ਦੇ ਪ੍ਰਧਾਨਾਂ ਨੂੰ ਬੁਲਾ ਕੇ, ਵਾਰਡਾਂ ਦੇ ਵਿੱਚ ਰਹਿਣ ਵਾਲੇ ਸਾਡੇ ਜ਼ਿਲ੍ਹੇ ਦੇ ਜਿਹੜੇ ਅਧਿਕਾਰੀ ਹੈ ਉਹਨਾਂ ਨੂੰ ਬੁਲਾ ਕੇ, ਔਰ ਮੋਰ ਓਵਰ ਪ੍ਰਦੇਸ਼ ਦੇ ਵੀ ਅਗਰ ਅਧਿਕਾਰੀ ਸਾਡੇ ਕੇਂਦਰੀ ਵਿਧਾਨ ਸਭਾ 'ਚ ਰਹਿੰਦੇ ਨੇ, ਉਹਨਾਂ ਨੂੰ ਵੀ ਬੁਲਾ ਕੇ ਉਹਨਾਂ ਦੇ ਬੂਥ ਦੇ ਮੁਤਾਬਕ ਉਹਨਾਂ ਨੂੰ ਸਮਾਨ ਆਪਾਂ ਵੰਡਣੇ ਪਏ ਹਾਂ। ਇਹ ਜਿਹੜਾ ਪ੍ਰਯਾਸ ਹੈ, ਤਰੁਣ ਜੀ ਨੇ ਇੱਕੋ ਗੱਲ ਕਹੀ ਸੀ ਕਿ ਮੇਰਾ ਵਰਕਰ, ਮੇਰਾ ਕਾਰਜਕਰਤਾ, ਮੇਰੇ ਬੂਥ 'ਤੇ ਬਹਿਣ ਵਾਲਾ ਮੇਰਾ ਸਾਥੀ ਸਮਾਨ ਖੁਣੋਂ ਉਹਨੂੰ ਇੱਧਰ ਉੱਧਰ ਭਟਕਣਾ ਨਾ ਪਵੇ। ਉਹਦੇ ਨਿਮਿਤ ਅਸੀਂ ਭਾਰਤੀ ਜਨਤਾ ਪਾਰਟੀ ਦੇ ਜਿੱਥੇ ਵੱਡੇ ਤੋਂ ਵੱਡੇ ਝੰਡੇ, ਸਾਟਨ ਦੇ ਮਫਲਰ ਵਗੈਰਾ ਹੋਰ ਜੋ ਪ੍ਰਚਾਰ ਸਮੱਗਰੀ ਸਾਨੂੰ ਮੁਹੱਈਆ ਕਰਾਈ ਗਈ, ਅਸੀਂ ਇੱਕ ਇੱਕ ਬੂਥ ਦੇ ਉੱਤੇ ਬੂਥ ਇੰਚਾਰਜਾਂ ਨੂੰ ਬੁਲਾ ਕੇ ਉਹਨਾਂ ਦੀ ਟੀਮ ਦੇ ਨਾਲ ਉਹਨਾਂ ਨੂੰ ਹੈਂਡਓਵਰ ਕੀਤਾ ਔਰ ਨਾਲ ਇਹ ਸੁਨਿਸ਼ਚਿਤ ਕੀਤਾ ਕਿ ਉਸ ਬੂਥ ਦਾ ਸਮਾਨ ਉਸ ਬੂਥ ਦੇ ਘਰ ਘਰ ਦੇ ਵਿੱਚ ਪਹੁੰਚ ਜਾਵੇ, ਜਿਹਦੇ ਨਾਲ ਕਿ ਜਿੱਥੇ ਕਾਰਜਕਰਤਾ ਮੋਟੀਵੇਟ ਹੋਏਗਾ, ਉਹਦੇ ਨਾਲ ਨਾਲ ਜਨਤਾ ਦੇ ਵਿੱਚ ਜਾ ਕੇ ਅਸੀਂ ਭਾਰਤੀ ਜਨਤਾ ਪਾਰਟੀ ਔਰ ਵਿਸ਼ੇਸ਼ ਤੌਰ 'ਤੇ ਮੋਦੀ ਜੀ ਦੀ ਜਿਹੜਾ ਸਬਕਾ ਸਾਥ, ਸਬਕਾ ਵਿਕਾਸ, ਸਬਕਾ ਵਿਸ਼ਵਾਸ ਨਾਅਰਾ ਹੈ, ਉਹਨੂੰ ਵੀ ਘਰ ਤੱਕ ਪਹੁੰਚਾਈਏ। ਔਰ ਜਿੰਨੀਆਂ ਮੋਦੀ ਜੀ ਦੀਆਂ ਨੀਤੀਆਂ ਹੈਗੀਆਂ, ਜਿਹੜੇ ਸਾਡੇ ਕੇਂਦਰੀ ਵਿਧਾਨ ਸਭਾ 'ਚ ਔਰ ਪੂਰੇ ਅੰਮ੍ਰਿਤਸਰ ਲੋਕ ਸਭਾ ਹਲਕੇ 'ਚ ਲਾਭਾਰਥੀ ਹੈਗੇ ਨੇ, ਉਹਨਾਂ ਲਾਭਾਰਥੀਆਂ ਦੀ ਵੀ ਲਿਸਟਾਂ ਦੇ ਮੁਤਾਬਕ ਅਸੀਂ ਉਹਨਾਂ ਨੂੰ ਵੀ ਅਪਰੋਚ ਕੀਤਾ। ਔਰ ਮੈਨੂੰ ਪੂਰੀ ਉਮੀਦ ਹੈ ਕਿ ਐਤਕੀ ਅੰਮ੍ਰਿਤਸਰ ਵਿਧਾਨ ਸਭਾ, ਅੰਮ੍ਰਿਤਸਰ ਲੋਕ ਸਭਾ ਨਿਰਵਾਚਨ ਖੇਤਰ ਤੋਂ ਸਰਦਾਰ ਤਰਨਜੀਤ ਸਿੰਘ ਸੰਧੂ ਸਮੁੰਦਰੀ ਬਹੁਤ ਭਾਰੀ ਬਹੁਮਤ ਦੇ ਨਾਲ ਜਿੱਤਣਗੇ। ਔਰ ਉੱਥੇ ਹੀ ਕੇਂਦਰੀ ਵਿਧਾਨ ਸਭਾ ਦੇ ਵਿੱਚ ਜਿੰਨਾ ਐਕਟਿਵਲੀ ਪਾਰਟ ਸ਼੍ਰੀ Tarun Chugh ਜੀ ਨੇ ਆਪਣੀ ਅਗਵਾਈ 'ਚ ਸ਼ੁਰੂ ਕੀਤਾ, ਉਹ ਪਿੱਛੇ ਵੀ ਅੱਠ ਦਸ ਦਿਨ ਇੱਥੇ ਲਗਾਤਾਰ ਤੂਫਾਨੀ ਦੌਰਾ ਕਰਕੇ ਗਏ ਨੇ। ਅੱਜ ਫੇਰ ਉਹ ਸਾਡੇ ਵਿੱਚ ਉਪਸਥਿਤ ਨੇ ਔਰ ਮੈਨੂੰ ਉਹਨਾਂ ਨੇ ਭਰੋਸਾ ਦਵਾਇਆ ਕਿ ਉਹ ਆਪਣਾ ਵੋਟ ਵੀ ਕਾਸਟ ਕਰਨਗੇ ਪਹਿਲੀ ਤਰੀਕ ਨੂੰ ਔਰ ਆਪਣੇ ਪਰਿਵਾਰ ਦਾ ਵੀ ਵੋਟ ਕਾਸਟ ਕਰਨਗੇ। ਉਹਦੇ ਨਾਲ ਨਾਲ ਸਾਰੇ ਬੂਥਾਂ ਦੇ ਵਿੱਚ ਜਾ ਕੇ ਮੂਵਮੈਂਟ ਦੇ ਨਾਲ ਕਾਰਜਕਰਤਾਵਾਂ ਦਾ ਜੋਸ਼ ਵਧਾਉਣਗੇ। ਔਰ ਕਾਰਜਕਰਤਾਵਾਂ ਦੇ ਵਿੱਚ ਬਹੁਤ ਜੋਸ਼ ਹੈ, ਇੰਨਾ ਕੁ ਜੋਸ਼ ਹੈ ਕਿ ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਤਰੁਣ ਜੀ ਦੀ ਜਿਹੜੀ ਤਰੁਣਾਈ ਹੈ, ਜਿਹੜੀ ਉਹਨਾਂ ਦੀ ਅੰਗੜਾਈ ਹੈ, ਉਸ ਅੰਗੜਾਈ ਤੇ ਤਰੁਣਾਈ ਨੂੰ ਕਾਰਜਕਰਤਾ ਸਾਰਥਕ ਕਰਨ ਵਾਸਤੇ ਕਮਰ ਕੱਸ ਕੇ ਤਿਆਰ ਬੈਠਾ।
ਬਿਲਕੁਲ ਤੁਹਾਡੀ ਗੱਲ ਠੀਕ ਹੈ। ਮਖੀਜਾ ਜੀ, ਤੁਸੀਂ ਦੱਸਿਓ ਕਿ ਲੋਕ ਸਭਾ ਇਲੈਕਸ਼ਨ ਨੇ, ਲੋਕ ਸਭਾ ਦੇ ਵਿੱਚ ਬੂਥ ਲੈਵਲ ਤੱਕਨ ਪਹੁੰਚ ਪਾਣਾ ਤਾਂ ਆਮ ਕੀ ਕਹਿੰਦੇ ਕੈਂਡੀਡੇਟ ਦੇ ਲਈ ਮੁਸ਼ਕਲ ਹੁੰਦਾ ਹੈ, ਮਗਰ ਜਿਹੜੇ ਵਰਕਰ ਨੇ ਉਹ ਘਰ ਘਰ ਤੱਕ ਪਹੁੰਚਦੇ ਨੇ, ਜਨ ਜਨ ਤੱਕ ਪਹੁੰਚਦੇ ਨੇ। ਵਰਕਰ ਦਾ ਹੌਸਲਾ ਵਧਾਉਣ ਲਈ Tarun Chugh ਜੀ ਨੇ ਅੱਜ ਉਹਨਾਂ ਨੂੰ ਪਿਛਲੇ ਕਾਫੀ ਕਾਫੀ ਦਿਨਾਂ ਤੋਂ ਸਮਾਨ ਮੁਹੱਈਆ ਕਰਵਾ ਰਹੇ ਨੇ ਕਿ ਕੋਈ ਇਹੋ ਜਿਹੀ ਕਮੀ ਨਾ ਰਹਿ ਜਾਏ ਕਿਸੇ ਦਾ।
ਮੈਂ ਬਹੁਤ ਧੰਨਵਾਦੀ ਹਾਂ ਚੁੱਘ ਸਾਹਿਬ ਦਾ। ਪਿਛਲੇ ਪੰਤਾਲੀ ਦਿਨਾਂ ਤੋਂ ਅਸੀਂ ਕਾਰਜਕਰਤਾ ਚੁੱਘ ਸਾਹਿਬ ਦੇ, ਸ਼ਿਵ ਸ਼ਰਮਾ ਜੀ, ਮੇਰਾ ਸਾਹਿਬ, ਮੈਂ ਖੁਦ, ਤਰੁਣ ਜੀ, ਦੁਆ ਸਾਹਿਬ, ਸਾਡਾ ਪ੍ਰਯਾਸ ਹੈਗਾ ਕਿ ਫੋਨ ਕਰ ਕਰਕੇ ਕਾਰਜਕਰਤਾ ਨੂੰ ਕਿਹਾ ਜਾਵੇ, ਬੂਥ ਕਾਰਜਕਰਤਾ ਨੂੰ, ਅਸੀਂ ਕਿਉਂਕਿ ਅਸੀਂ ਖੁਦ ਇੱਕ ਕਾਰਜਕਰਤਾ ਵਾਂ।
ਬਿਲਕੁਲ।
ਅਸੀਂ ਬੂਥ ਕਾਰਜਕਰਤਾ ਨੂੰ ਕਿਹਾ ਕਿ ਆਪਣਾ ਸਮਾਨ ਲੈ ਕੇ ਜਾਓ। ਅਸੀਂ ਬਾਰ-ਬਾਰ ਫੋਨ ਕਾਲ ਕਰਨੇ ਆ। ਇਹ ਸਮਾਨ ਤੋਂ ਇਲਾਵਾ ਤਰੁਣ ਜੀ ਨੇ ਅਯੋਧਿਆ ਤੋਂ ਪ੍ਰਸ਼ਾਦ ਮੰਗਵਾਇਆ। ਉਹ ਪ੍ਰਸ਼ਾਦ ਪੰਜ ਸੱਤ ਵਾਰੀ ਮੰਗਵਾ ਚੁੱਕੇ ਆ ਜੀ। ਉਹ ਪ੍ਰਸ਼ਾਦ ਘਰ ਘਰ ਜਾ ਰਿਹਾ। ਉਹ ਨਾਲ ਸਾਡੀ ਮਾਵਾਂ ਭੈਣਾਂ, ਉਹਨਾਂ ਦਾ ਇੱਕ ਇੱਕ ਬੜਾ ਹੋ ਰਿਹਾ ਜੀ, ਕਿਆ ਬਾਤ ਹੈ, ਅਸੀਂ ਅਯੋਧਿਆ ਨਹੀਂ ਪਹੁੰਚ ਪਾਏ ਪਰ ਅਯੋਧਿਆ ਦਾ ਪ੍ਰਸ਼ਾਦ ਸਾਡੇ ਮੂੰਹ 'ਚ ਲੱਗ ਰਿਹਾ ਵਾ। ਤੇ ਅਸੀਂ ਇਹ ਮਤਲਬ ਕੋਈ ਆਪਣੇ ਆਪਣੇ ਘਰ, ਇਹ ਬੇਸਿਕਲੀ ਅਸੀਂ ਸੈਂਟਰ ਹਲਕੇ ਕਾਰਜਕਰਤਾ ਨੂੰ ਨਹੀਂ ਕਹਿ ਰਹੇ, ਜਿਹਨੂੰ ਜ਼ਰੂਰਤ ਹੈਗੀ ਹੈ, ਅੰਮ੍ਰਿਤਸਰ ਕੌਂਸਲ ਜਿਹਨੂੰ ਜ਼ਰੂਰਤ ਹੈਗੀ ਹੈ, ਆ ਕੇ ਲੈ ਜਾਓ। ਅਸੀਂ ਬਾਰ-ਬਾਰ ਲੋਕਾਂ ਨੂੰ ਕਹਿ ਰਹੇ ਆ ਕਿਉਂਕਿ ਮੋਦੀ ਮੈਂ ਮੋਦੀ ਮੈਂ ਆ ਗਿਆ ਜੀ, ਮੋਦੀ ਮੈਂ। ਸਰਦਾਰ ਤਰਨਜੀਤ ਸੰਧੂ ਨੇ ਜਿਸਲੇ ਆਪਣਾ ਨਾਮਕਰਨ ਭਰਿਆ ਸੀ, ਉਸ ਵੇਲੇ ਕਾਰਜਕਰਤਿਆਂ ਨੂੰ ਖੁਸ਼ਬੂ ਆ ਗਈ ਸੀ। ਦੋ ਹਜ਼ਾਰ ਨੌ ਤੋਂ ਬਾਅਦ ਖੁਸ਼ਬੂ ਆ ਗਈ ਸੀ ਕਿ ਇਹ ਸੀਟ ਅਸੀਂ ਅੱਛੇ ਮਾਰਜਨ ਤੋਂ ਜਿੱਤਾਂਗੇ, ਕਿਉਂਕਿ ਬੜੇ ਮੇਰੇ ਮਿੱਤਰ ਹੈਗੇ ਆ ਜਿਹੜੇ ਨਿਊਟਰਲ ਵੋਟ ਹੈਗੇ ਆ, ਉਹ ਕਹਿੰਦੇ ਸੀ ਵੋਟ ਦੋ ਵਾਰੀ ਮੌਕਾ ਖੋਤਾ, ਤੀਸਰੀ ਵਾਰੀ ਮੌਕਾ ਨਹੀਂ ਖੋਣਾ। ਅਸੀਂ ਇਸ ਪਿੱਛੇ ਯਾਰ ਕਿ ਸਰਦਾਰ ਤਰਨਜੀਤ ਸਿੰਘ ਸੰਧੂ ਨੂੰ ਯਾਰ ਕਿ ਅੰਮ੍ਰਿਤਸਰ ਤੋਂ ਜਿਤਾ ਕੇ ਅੰਮ੍ਰਿਤਸਰ ਦੀ ਡਿਵੈਲਪਮੈਂਟ ਦਾ ਕੰਮ ਕਰਵਾਵਾਂਗੇ।
ਬਿਲਕੁਲ। ਸੋ ਤੁਸੀਂ ਦੇਖਿਆ ਕਿ ਤਰਨਜੀਤ ਸੰਧੂ ਨੂੰ ਜਿਤਾਉਣ ਲਈ ਵਰਕਰ ਲਾਮਬੰਦ ਨੇ ਔਰ Tarun Chugh ਜਿਹੜੇ ਨੇ ਉਹਨਾਂ ਵੱਲੋਂ ਆਪਣੇ ਦਫ਼ਤਰ ਦੇ ਵਿੱਚ ਘਰ ਘਰ, ਦਫ਼ਤਰ ਤੋਂ ਇਲਾਵਾ ਘਰ ਘਰ ਜਾ ਕੇ ਚੋਣ ਸਮੱਗਰੀ ਉਹਨਾਂ ਦੇ ਘਰਾਂ 'ਚ ਦਿੱਤੀ ਜਾ ਰਹੀ ਹੈ। ਔਰ ਸਭ ਤੋਂ ਵੱਡੀ ਗੱਲ ਹੈ ਕਿ ਰਾਮ ਮੰਦਿਰ ਦਾ ਪ੍ਰਸ਼ਾਦ, ਜਲ ਔਰ ਉਹਨਾਂ ਦੀ ਤਸਵੀਰ ਸ਼੍ਰੀ ਰਾਮਚੰਦਰ ਜੀ ਮਹਾਰਾਜ ਜੀ ਦੀ, ਉਹ ਵੀ ਉਹਨਾਂ ਦੇ ਘਰਾਂ ਤੱਕ ਪਹੁੰਚਾਈ ਜਾ ਰਹੀ ਹੈ, ਜਿਸ ਦੇ ਨਾਲ ਜਿਹੜਾ ਕਿ ਆਮ ਨਾਗਰਿਕ ਹੈ ਉਹ ਬਹੁਤ ਭਾਵੁਕ ਹੋਇਆ ਹੈ ਕਿ ਰਾਮ ਮੰਦਿਰ ਜਿਸ ਦੀ ਕਾਮਨਾ ਪਿਛਲੇ ਸਾਢੇ ਪੰਜ ਸੌ ਸਾਲ ਤੋਂ ਕਰਦੇ ਆ ਰਹੇ ਸੀ, ਉਹ ਹੁਣ ਅੱਜ ਪੂਰੀ ਹੋ ਗਈ ਹੈ। ਕੈਮਰਾ ਪਰਸਨ ਵਿਪਨ ਦੇ ਨਾਲ ਜੋਤੀ ਬਹਿਲ, Dainik Savera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।